ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਤਰਸੇਮ ਸਿੰਘ ਹੈ।
ਕੀ ਕਾਰਨ ਆ ਜੀ ਜਿਹੜਾ ਰੋਸ ਪ੍ਰਦਰਸ਼ਨ?
ਜਿਹੜਾ ਅੱਜ ਦਾ ਗੇਟ ਰੈਲਿੰਗਾਂ ਦਾ ਜਿਹੜਾ ਮੇਨ ਮਕਸਦ ਸੀ, ਉਹ ਸੁੱਤੀ ਹੋਈ ਸਰਕਾਰ ਨੂੰ ਜਗਾਉਣਾ। ਜਿਵੇਂ ਕਿ ਪਿਛਲੇ 15-16 ਸਾਲ ਤੋਂ ਵਿਭਾਗ ਵਿੱਚ ਕੰਮ ਕਰਦੇ ਮੁਲਾਜ਼ਮ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ, ਮਹਿਕਮੇ ਨੂੰ ਬਚਾਉਣ ਵਾਸਤੇ, ਆਪਦਾ ਰੁਜ਼ਗਾਰ ਪੱਕਾ ਕਰਵਾਉਣ ਵਾਸਤੇ ਜਿਹੜੀ ਲਗਾਤਾਰ ਲੜਾਈ ਲੜ ਰਹੇ ਆ। ਸਮੇਂ-ਸਮੇਂ ਤੇ ਸਰਕਾਰਾਂ ਨਾਲ ਜਿਹੜੀ ਮੀਟਿੰਗਾਂ ਵੀ ਹੁੰਦੀਆਂ ਨੇ ਪਿਛਲੇ ਸਰਕਾਰਾਂ ਦੌਰਾਨ, ਔਰ ਇਸ ਵਾਰ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ, ਸਾਰੇ ਮੁਲਾਜ਼ਮਾਂ ਨੇ ਬੜਾ ਸ਼ੋਰ ਸ਼ਰਾਬਾ ਕਰਕੇ, ਦੂਜੀਆਂ ਸਰਕਾਰਾਂ ਦਾ ਭੰਡੀ ਪ੍ਰਚਾਰ ਕਰਕੇ ਇੱਕ ਸਰਕਾਰ ਬਣਾਈ ਸੀ ਕਿ ਸ਼ਾਇਦ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਉਹ ਕਿਤੇ ਨਾ ਕਿਤੇ ਹੱਲ ਹੋ ਜਾਣਗੀਆਂ। ਪਰ ਇਸ ਵਾਰ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਆ, ਇਹ ਉਹਨਾਂ ਸਰਕਾਰਾਂ ਤੋਂ ਕਿਤੇ ਗਿਆ ਗੁਜ਼ਰਿਆ ਕਹਿ ਲਈਏ। ਵਾਰ-ਵਾਰ ਮੀਟਿੰਗ ਦਾ ਸਮਾਂ ਦੇ ਕੇ ਮੁੱਖ ਮੰਤਰੀ ਖੁਦ ਮੀਟਿੰਗ ਦੇ ਵਿੱਚ ਨਹੀਂ ਆਉਂਦਾ, ਜਿਸ ਕਰਕੇ ਮੁਲਾਜ਼ਮਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਜਿਹੜੀ ਸਰਕਾਰ ਮੁਲਾਜ਼ਮਾਂ ਨੇ ਆਪਦੇ ਹੱਕਾਂ ਨੂੰ ਪੱਕਾ ਕਰਵਾਉਣ ਵਾਸਤੇ ਜਾਂ ਹੱਕ ਲੈਣ ਵਾਸਤੇ ਬਣਾਈ ਸੀ, ਅੱਜ ਉਸੇ ਸਰਕਾਰ ਦੇ ਜਿਹੜਾ ਖਿਲਾਫ ਇਹ ਮੋਰਚਾ ਜਿਹੜਾ ਲਾਉਣਾ ਪੈ ਰਿਹਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਖਡੂਰ ਸਾਹਿਬ ਦੇ ਵਿੱਚ ਟਿਕਟ ਮਿਲੀ ਆ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੂੰ, 16 ਤਰੀਕ ਨੂੰ ਪੰਜਾਬ ਰੋਡਵੇਜ਼ ਪਨਬੱਸ ਔਰ ਪੀਆਰਟੀਸੀ ਦੇ ਸਮੂਹ ਵਰਕਰਾਂ ਵੱਲੋਂ ਇੱਕ ਵਿਸ਼ਾਲ ਇਕੱਠ ਕਰਕੇ ਉੱਥੇ ਇੱਕ ਰੋਸ ਰੈਲੀ ਕੱਢੀ ਜਾਣੀ ਆ, ਜਿਹੜੀ ਪਿਛਲੇ ਸਮੇਂ ਦੇ ਵਿੱਚ ਟਰਾਂਸਪੋਰਟ ਮੰਤਰੀ ਕੋਹਾੜ ਦੇ ਪਿੰਡ ਵਿੱਚ ਕੱਢੀ ਗਈ ਸੀ। ਸੋ ਸਮੂਹ ਵਰਕਰਾਂ ਦੇ ਵਿੱਚ ਇਸ ਚੀਜ਼ ਦਾ ਭਾਰੀ ਰੋਸ ਹੈ, ਕਿਉਂਕਿ ਜਿਹੜੀਆਂ ਕਿ ਮਹਿਕਮੇ ਨੂੰ ਬਚਾਉਣ ਵਾਲੇ ਪਾਸੇ ਸਰਕਾਰ ਦਾ 1% ਵੀ ਧਿਆਨ ਹੈ ਨਹੀਂ। ਇਕੱਲੇ ਇਹਨਾਂ ਦੇ ਜਿਹੜੇ ਜੁਮਲੇ ਸੀਗੇ ਜਾਂ ਉਹ ਵਾਅਦੇ ਸੀ, ਉਹ ਇਕੱਲੇ ਵਾਅਦਿਆਂ ਗੱਲਾਂ ਤੱਕ ਹੀ ਸੀਮਿਤ ਰਹਿ ਗਏ ਆ। ਅਸਲੀਅਤ ਦੇ ਵਿੱਚ ਜਿਹੜੀ ਹਕੀਕਤ ਹੈ, ਉਹ ਜ਼ਮੀਨੀ ਪੱਧਰ ਤੇ ਕੁਝ ਹੋਰ ਹੈ। ਜਿਹੜਾ ਅੱਜ ਸਮੂਹ ਵਿਭਾਗਾਂ ਦੇ ਜਿਹੜੇ ਕੱਚੇ ਕਹਿ ਲਈਏ ਜਾਂ ਰੈਗੂਲਰ ਕਹਿ ਲਈਏ ਜਾਂ ਕੰਟਰੈਕਟ ਆਊਟਸੋਰਸ ਆ ਜਿਹੜੇ, ਉਹ ਸਮੂਹ ਵਿਭਾਗਾਂ ਦੇ ਮੁਲਾਜ਼ਮ ਲਗਾਤਾਰ ਧਰਨੇ, ਹੜਤਾਲਾਂ ਤੇ ਮੁਜ਼ਾਹਰਿਆਂ ਦੇ ਰੂਪ ਦੇ ਵਿੱਚ ਆਪਦੀਆਂ ਮੰਗਾਂ ਨੂੰ ਮਨਾਉਣ ਵਾਸਤੇ ਜ਼ੋਰ ਅਜ਼ਮਾਇਸ਼ ਕਰ ਰਹੇ ਆ।
ਗੁਰਪ੍ਰੀਤ, ਕੀ ਕਾਰਨ ਆ ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਰੋਸ ਪ੍ਰਦਰਸ਼ਨ ਸਾਡੇ ਸੂਬਾ ਕਮੇਟੀ ਦੇ ਸੱਦੇ ਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਪਿਛਲੇ ਲੰਬੇ ਸਮੇਂ ਤੋਂ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੂੰਹ ਵੱਲ ਵੇਖ ਰਹੇ ਹਾਂ। ਆਮ ਆਦਮੀ ਪਾਰਟੀ ਸਰਕਾਰ ਨੂੰ ਅਸੀਂ ਬੜੇ ਚਾਵਾਂ ਤੇ ਇਛਾਵਾਂ ਨਾਲ ਜਿਹੜਾ ਸੱਤਾ ਦੇ ਵਿੱਚ ਮੁਲਾਜ਼ਮ ਵਰਗ ਨੇ ਖਾਸ ਤੌਰ ਤੇ ਲੈ ਕੇ ਆਂਦਾ ਸੀ, ਪਰੰਤੂ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ, ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਸਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ। ਇਸ ਕਰਕੇ ਸਾਡੇ ਵਰਕਰਾਂ ਦੀਆਂ ਜਿਹੜੀਆਂ ਮੰਗਾਂ ਸੀ, ਉਹ ਬੜੇ ਲੰਬੇ ਸਮੇਂ ਤੋਂ ਲਟਕ ਰਹੀਆਂ। ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਆਮ ਆਦਮੀ ਪਾਰਟੀ ਸਰਕਾਰ ਦੇ ਸਮੇਂ 'ਚ ਵੀ ਮੰਨੀਆਂ ਹੋਈਆਂ ਮੰਗਾਂ ਨੂੰ ਜਿਹੜੇ ਵਿਭਾਗ ਦੇ ਉੱਚ ਅਧਿਕਾਰੀ ਆ, ਉਹ ਲਾਗੂ ਨਹੀਂ ਕਰ ਰਹੇ।
ਕਿਹੜੀਆਂ ਮੇਨ ਮੇਨ ਮੰਗਾਂ ਨੇ?
ਸਾਡੀਆਂ ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੇਨ ਮੰਗ ਆ, ਸਾਡੇ ਕੱਢੇ ਹੋਏ ਮੁਲਾਜ਼ਮਾਂ ਨੂੰ ਦੁਬਾਰੇ ਤੋਂ ਬਹਾਲ ਕਰਨ ਦੀ ਮੰਗ ਆ, ਸਾਡੇ ਘੱਟ ਤਨਖਾਹਾਂ ਵਾਲੇ ਵੀਰਾਂ ਨੂੰ ਦੀ ਤਨਖਾਹ ਜਿਹੜੀ ਸਾਡੇ ਬਰਾਬਰ ਕਰਨ ਦੀ ਆ, ਉਹ ਮੰਗ ਆ। ਤੇ ਹੋਰ ਵੀ ਸਾਡੀਆਂ ਵਿਭਾਗੀ ਜਿਹੜੀਆਂ ਮੰਗਾਂ, ਸਪੇਅਰ ਪਾਰਟ ਨਾ ਆਉਣਾ, ਬੱਸਾਂ 'ਚ ਵਾਧਾ ਕਰਨਾ, ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹ ਲੰਮੇ ਸਮੇਂ ਤੋਂ ਲਟਕ ਰਹੀਆਂ। ਟਾਈਮ ਟੇਬਲਾਂ ਦੇ ਵਿੱਚ ਜਿਹੜਾ ਭਾਰੀ ਗੜਬੜੀ ਆਰਟੀਏ ਕਰ ਰਹੇ ਆ ਪੰਜਾਬ ਦੇ, ਉਹਨਾਂ ਨੂੰ ਲੈ ਕੇ ਵੀ ਸਾਡੇ ਵਿਭਾਗ ਨੂੰ ਵੱਡਾ ਪੱਧਰ ਤੇ ਖੋਰਾ ਲੱਗ ਰਿਹਾ। ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਰੋਸ ਪ੍ਰਦਰਸ਼ਨ ਲਗਾਤਾਰ ਕਰਦੇ ਆ ਰਹੇ ਹਾਂ। ਹੁਣ 16 ਤਰੀਕ ਨੂੰ ਚੁਣਾਵੀ ਮਾਹੌਲ ਨੂੰ, ਗਰਮੀ ਨੂੰ ਵੇਖਦੇ ਹੋਏ ਅਸੀਂ 16 ਤਰੀਕ ਨੂੰ ਸਾਡੇ ਟਰਾਂਸਪੋਰਟ ਮੰਤਰੀ ਜੀ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਇਲੈਕਸ਼ਨ ਲੜ ਰਹੇ ਆ। ਅਸੀਂ 16 ਤਰੀਕ ਨੂੰ ਵੱਧ ਚੜ੍ਹ ਕੇ ਖਡੂਰ ਸਾਹਿਬ ਹਲਕੇ ਦੇ ਵਿੱਚ ਵੱਡੇ ਪੱਧਰ ਤੇ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦੇ ਕਾਮੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਲੋਕ ਸਭਾ ਹਲਕਾ ਖਡੂਰ ਸਾਹਿਬ ਵਿਖੇ ਕਰ ਰਹੇ ਹਾਂ।